ਅੱਜ ਦਾ ਆਪਣਾ ਵਿਸ਼ਾ ਵੀ ਬਹੁਤ ਖਾਸ ਆ ਅੱਜ ਦਾ ਵਿਸ਼ਾ ਇਹ ਆ ਕਿ ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ ਕਿੰਨੇ ਜਣੇ ਜਾਣਦੇ ਇਸ ਚੀਜ਼ ਨੂੰ ਸਾਰੇ ਜਣੇ ਜਾਣਦੇ ਵਾਓ ਫਰੇਜ਼ ਗਾਰਡ ਫਿਰ ਜਦੋਂ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੇ ਹੋ ਕਦੀ ਪ੍ਰਭੂ ਨਜ਼ਰ ਆਏ ਤੁਹਾਨੂੰ ਕਿਸੇ ਨੂੰ ਜਦੋਂ ਤੁਸੀਂ ਆਪਣਾ ਆਪ ਸ਼ੀਸ਼ੇ ਵਿੱਚ ਦੇਖਦੇ ਹੋ ਕਿਸੇ ਨੂੰ ਪ੍ਰਭੂ ਜੀ ਨਜ਼ਰ ਆਏ ਪਰਮੇਸ਼ਵਰ ਜੀ ਇੱਕ ਦੋ ਹੱਥ ਖੜੇ ਆ ਸ਼ੁਕਰ ਹੈ ਪਰਮੇਸ਼ਵਰ ਦਾ ਪਰ ਨਹੀਂ ਕਿਉਂ ਬਣਾਇਆ ਤਾਂ ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਉੱਤੇ ਆ ਪਰ ਸਰੂਪ ਵਿਗੜ ਗਿਆ ਇਸ ਲਈ ਉਹ ਸਰੂਪ ਨਜ਼ਰ ਨਹੀਂ ਆ ਰਿਹਾ ਆਪਾ ਦੇਖੀਏ ਉਤਪਤੀ ਕਿਤਾਬ ਬੁੱਕ ਆਫ ਜਨੈਸਿਸ ਪਹਿਲੀ ਕਿਤਾਬ ਹੈ ਪੁੱਤਰ ਬਾਈਬਲ ਦੀ ਉਹਦਾ ਪਹਿਲਾ ਹੀ ਅਧਿਆਇ ਉਤਪਤੀ ਕਿਤਾਬ ਉਹਦਾ ਪਹਿਲਾ ਅਧਿਆਇ ਤੇ ਉਹਦੀ 27 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ ਸੋ ਪਰਮੇਸ਼ਵਰ ਨੇ ਆਦਮੀ ਨੂੰ ਆਪਣੇ ਸਰੂਪ ਉੱਤੇ ਉਤਪਤ ਕੀਤਾ ਪਰਮੇਸ਼ਵਰ ਦੇ ਸਰੂਪ ਉੱਤੇ ਉਨੂੰ ਉਤਪਤ ਕੀਤਾ ਨਰ ਨਾਰੀ ਉਸ ਨੇ ਉਹਨਾਂ ਨੂੰ ਉਤਪਤ ਕੀਤਾ ਹallelujah ਪਰਮੇਸ਼ਰ ਨੇ ਨਰ ਨੂੰ ਵੀ ਤੇ ਨਾਰੀ ਨੂੰ ਵੀ ਮੇਲ ਐਂਡ ਫੀਮੇਲ ਦੋਨਾਂ ਨੂੰ ਹੀ ਪਰਮੇਸ਼ਰ ਨੇ ਆਪਣੇ ਸਰੂਪ ਉੱਤੇ ਬਣਾਇਆ ਸੋ ਹੁਣ ਪਰਮੇਸ਼ਰ ਦਾ ਸਰੂਪ ਕਿਵੇਂ ਦਾ ਹੈ ਵੀ ਨਾਰੀ ਵੀ ਪਰਮੇਸ਼ਰ ਦੇ ਸਰੂਪ ਤੇ ਆ ਤੇ ਨਰ ਵੀ ਪਰਮੇਸ਼ਵਰ ਦੇ ਸਰੂਪ ਦੇ ਆ ਇਦਾਂ ਕਿਦਾਂ ਹੋ ਸਕਦਾ ਆ ਐਕਚੁਅਲ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਹਿਸ ਓਨ ਲਾਈਕਨੈਸ ਉਹਦੇ ਵਰਗਾ ਜਿਵੇਂ ਦਾ ਉਹਦਾ ਸੁਭਾਅ ਉਦਾਂ ਦਾ ਬਣਾਇਆ ਤੇ ਸੁਭਾਅ ਇੱਕੋ ਜਿਹਾ ਹੋ ਸਕਦੇ ਆ ਆਦਮੀ ਦਾ ਵੀ ਤੇ ਔਰਤ ਦਾ ਵੀ ਫਿਜ਼ੀਕਲ ਅਪੀਰੈਂਸ ਡਿਫਰੈਂਟ ਆ ਮੇਲ ਦੀ ਤੇ ਫੀਮੇਲ ਦੀ ਸਰੀਰਕ ਬਣਤਰ ਵਿਖਾਵਾ ਜਿਹੜਾ ਆ ਉਹ ਵੱਖਰਾ ਆ ਪਰ ਸੁਭਾਅ ਇੱਕੋ ਜਿਹਾ ਹੋ ਸਕਦਾ ਆ ਹੋ ਸਕਦਾ ਆ 100% ਹੋ ਸਕਦਾ ਆ ਸੋ ਪਰਮੇਸ਼ਵਰ ਨੇ ਮਨੁੱਖ ਨੂੰ ਨਰ ਤੇ ਨਾਰੀ ਨੂੰ ਆਪਣੇ ਸਰੂਪ ਉੱਤੇ ਬਣਾਇਆ ਭਾਵ ਆਪਣਾ ਸੁਭਾਅ ਦੋਵਾਂ ਦੇ ਅੰਦਰ ਪਾਇਆ ਹੁਣ ਪਰਮੇਸ਼ਵਰ ਦਾ ਸੁਭਾਅ ਕੀ ਸੀਗਾ ਉਹਨਾਂ ਦੇ ਅੰਦਰ ਫਸਟ ਆਫ ਆਲ ਪਵਿੱਤਰਤਾਈ ਪਿਆਰ ਉਹ ਸਾਰੀਆਂ ਚੀਜ਼ਾਂ ਜੋ ਪਰਮੇਸ਼ਵਰ ਦੇ ਅੰਦਰ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸੱਚਾਈ ਔਰ ਜਦੋਂ ਅਸੀਂ ਉਤਪਤੀ ਕਿਤਾਬ ਨੂੰ ਪੜ੍ਹਦੇ ਆਂ ਤੇ ਅਸੀਂ ਉਸ ਸੁਭਾਅ ਨੂੰ ਸ਼ੁਰੂਆਤੀ ਜਿਹੜੇ 1 2 5 ਤੱਕ ਅਧਿਆਏ ਉਹਨਾਂ ਵਿੱਚ ਅਸੀਂ ਦੇਖਦੇ ਵੀ ਹਾਂ ਔਰਤ ਦੇ ਅੰਦਰ ਭੋਲਾਪਨ ਵੀ ਆ ਵੈਰੀ ਉਹਦੇ ਕੋਲੇ ਆਇਆ ਉਹਨੂੰ ਪੁੱਛਿਆ ਵੀ ਤੈਨੂੰ ਕਿਹੜੀ ਗੱਲ ਤੋਂ ਮਨਾ ਕੀਤਾ ਆ ਹੁਣੀ ਬੋਲ ਕੇ ਦੱਸਿਆ ਵੀ ਇਸ ਚੀਜ਼ ਤੋਂ ਮਨਾ ਕੀਤਾ ਆ ਤਾਂ ਇੱਕ ਮਸੂਮੀਅਤ ਇੱਕ ਭੋਲਾਪਨ ਵੀ ਆ ਉਹਦੇ ਅੰਦਰ ਜਦੋਂ ਇਨਸਾਨ ਨੇ ਆਦਮ ਤੇ ਹਵਾ ਨੇ ਅਣ ਆਗਿਆਕਾਰੀ ਕਰ ਲਈ ਜਿਸ ਕੰਮ ਤੋਂ ਰੋਕਿਆ ਗਿਆ ਸੀ ਉਸ ਕੰਮ ਨੂੰ ਕੀਤਾ ਤਾਂ ਕੀ ਹੋਇਆ ਸਰੂਪ ਵਿਗੜ ਗਿਆ ਪਰਮੇਸ਼ਵਰ ਨੇ ਫਿਰ ਉਹਨਾਂ ਨੂੰ ਅਦਨ ਦੇ ਬਾਗ ਵਿੱਚੋਂ ਬਾਹਰ ਕੱਢ ਦਿੱਤਾ ਜਦੋਂ ਪਹਿਲਾ ਆਦਮ ਤੇ ਹਵਾ ਨੂੰ ਬਣਾਇਆ ਸੀ ਉਹ ਦੋਨੋਂ ਹੀ ਪਰਮੇਸ਼ਵਰ ਦੇ ਸਰੂਪ ਉੱਤੇ ਸੀ ਪਰ ਜਦੋਂ ਆਦਮ ਦੇ ਬੱਚਾ ਹੋਇਆ ਆਦਮ ਤੇ ਹਵਾ ਦੀ ਔਲਾਦ ਪੈਦਾ ਹੋਈ ਉਹ ਪਰਮੇਸ਼ਵਰ ਦੇ ਸਰੂਪ ਉੱਤੇ ਨਹੀਂ ਸੀ ਉਹ ਕਿਹਦੇ ਸਰੂਪ ਉੱਤੇ ਸੀ ਆਓ ਆਪਾਂ ਦੇਖਦੇ ਹਾਂ ਉਤਪਤੀ ਕਿਤਾਬ ਉਹਦਾ 5 ਨੰਬਰ ਅਧਿਆਏ ਉਹਦੀ 3 ਨੰਬਰ ਦੇ ਵਿੱਚ ਆਪਾਂ ਦੇਖਦੇ ਆਂ ਆਦਮ 130 ਵਰਿਆਂ ਦਾ ਹੋਇਆ ਤਾਂ ਉਸ ਤੋਂ ਇੱਕ ਪੁੱਤਰ ਉਸ ਵਰਗ ਤੇ ਉਸ ਦੇ ਸਰੂਪ ਉੱਤੇ ਜੰਮਿਆ ਅਤੇ ਉਸ ਨੇ ਉਹਦਾ ਨਾਂ ਸੇਥ ਰੱਖਿਆ ਹੁਣ ਆਦਮ ਦੀ ਔਲਾਦ ਕਿਹਦੇ ਵਰਗੀ ਹੋਈ ਆ ਆਦਮ ਵਰਗੀ ਇਥੇ ਇਦਾਂ ਨਹੀਂ ਲਿਖਿਆ ਵੀ ਆਦਮ ਤੋਂ ਇੱਕ ਪੁੱਤਰ ਜੰਮਿਆ ਤੇ ਉਹ ਪਰਮੇਸ਼ਵਰ ਦੇ ਸਰੂਪ ਉੱਤੇ ਤੇ ਪਰਮੇਸ਼ਵਰ ਵਰਗਾ ਪੈਦਾ ਹੋਇਆ ਕੀ ਲਿਖਿਆ ਆ ਆਦਮ ਤੋਂ ਇੱਕ ਪੁੱਤਰ ਉਸ ਵਰਗਾ ਤੇ ਉਸ ਦੇ ਸਰੂਪ ਉੱਤੇ ਜੰਮਿਆ ਕਿਉਂਕਿ ਹੁਣ ਪਰਮੇਸ਼ਵਰ ਵਾਲਾ ਸਰੂਪ ਆਦਮ ਉੱਤੋਂ ਵਿਗੜ ਚੁੱਕਿਆ ਸੀ ਅਣ ਆਗਿਆਕਾਰਿਕਰਮ ਦੇ ਨਾਲ ਇਸ ਲਈ ਜਦੋਂ ਆਪਾਂ ਸ਼ੀਸ਼ੇ ਵਿੱਚ ਦੇਖਦੇ ਆਂ ਐਕਚੁਅਲ ਦੇ ਵਿੱਚ ਮੈਂ ਉਸ ਸ਼ੀਸ਼ੇ ਦੀ ਗੱਲ ਨਹੀਂ ਕਰਦੀ ਜਿਹਦੇ ਵਿੱਚ ਦੇਖ ਕੇ ਆਪਾਂ ਆਪਣਾ ਮੂੰਹ ਸਵਾਰਦੇ ਆਂ ਮੈਂ ਇਸ ਸ਼ੀਸ਼ੇ ਦੀ ਗੱਲ ਕਰਦੀ ਆ ਜਿਹਨੂੰ ਪਵਿੱਤਰ ਬਾਈਬਲ ਕਿਹਾ ਜਾਂਦਾ ਹੈ ਤੇ ਜਦੋਂ ਆਪਾਂ ਇਸ ਸ਼ੀਸ਼ੇ ਵਿੱਚ ਆਪਣੇ ਕੈਰੈਕਟਰ ਨੂੰ ਦੇਖਦੇ ਆਂ ਆਪਣੇ ਚਰਿੱਤਰ ਨੂੰ ਦੇਖਦੇ ਆਂ ਤੇ ਅਸੀਂ ਪਰਮੇਸ਼ਵਰ ਵਰਗੇ ਨਜ਼ਰ ਨਹੀਂ ਆਉਂਦੇ ਜਿਵੇਂ ਜਿਵੇਂ ਅਸੀਂ ਗੁਰਤਬਾਣੀ ਨੂੰ ਪੜ੍ਹਦੇ ਆ ਸਾਨੂੰ ਸਾਡੀਆਂ ਕਮੀਆਂ ਸਾਡੀਆਂ ਗਲਤੀਆਂ ਪਾਪ ਗੁਨਾਹ ਉਹ ਸਾਰੇ ਕਿੱਲ ਛਾਈਆਂ ਉਹ ਸਾਰੇ ਦਾਗ ਧੱਬੇ ਉਹ ਸਾਡੇ ਚਿਹਰੇ ਉੱਤੇ ਫੇ ਸਾਨੂੰ ਸਾਡੇ ਆਚਰਣ ਦੇ ਚਿਹਰੇ ਉੱਤੇ ਸਾਨੂੰ ਨਜ਼ਰ ਆਉਂਦੇ ਆ ਅਰ ਕੁਝ ਲੋਕਾਂ ਦੀ ਕੀ ਆਦਤ ਹੁੰਦੀ ਆ ਦਾਗ ਆਪਣੇ ਚਿਹਰੇ ਉੱਤੇ ਹੁੰਦਾ ਤੇ ਪੂੰਝਦੇ ਸ਼ੀਸ਼ੇ ਨੂੰ ਰਹਿੰਦੇ ਆ ਜਦੋਂ ਅਸੀਂ ਸਪੈਸ਼ਲੀ ਗੱਲ ਕਰੀਏ ਤਾਂ ਮੈਕਸਿਮਮ ਲੋਕਾਂ ਦੀ ਅੱਜ ਵੀ ਇਹੀ ਆਦਤ ਆ ਪ੍ਰੋਬਲਮ ਕਰੈਕਟਰ ਦੇ ਵਿੱਚ ਕਮੀ ਚਰਿੱਤਰ ਦੇ ਵਿੱਚ ਆ ਮਾੜੀਆਂ ਆਦਤਾਂ ਇਨਸਾਨ ਦੇ ਅੰਦਰ ਆ ਤੇ ਉਹ ਉਹਨਾਂ ਨੂੰ ਲਕਾਉਣ ਦੇ ਲਈ ਪ੍ਰਾਰਥਨਾ ਕਰਨੀ ਛੱਡਦਾ ਹੈ ਬਾਈਬਲ ਪੜ੍ਹਨੀ ਛੱਡਦਾ ਹੈ ਭਾਵੇਂ ਕਿ ਸ਼ੀਸ਼ੇ ਨੂੰ ਪੁੰਝਦਾ ਹੈ ਤੇ ਜਾਂ ਫਿਰ ਕੀ ਕਰਦਾ ਹੈ ਇਤਾਂ ਦਾ ਕੁਛ ਲੱਭਦਾ ਹੈ ਕਿ ਜਿਹੜੀਆਂ ਗਲਤੀਆਂ ਕਰਦਾ ਹੈ ਆ ਕਾਸ਼ ਕਿਤੇ ਵਿੱਚੋਂ ਨਿਕਲ ਆਵੇ ਕਿ ਇਹ ਕਰਨੀਆਂ ਜਾਇਜ਼ ਆ ਕੁਝ ਲੋਕੀ ਇਦਾਂ ਵੀ ਸਿਰਫ ਇਸੇ ਲਈ ਵਚਨ ਪੜ੍ਹਦੇ ਆ ਬਹੁਤ ਸਾਰੇ ਜਿਨ੍ਹਾਂ ਨੂੰ ਸ਼ਰਾਬ ਪੀਣ ਦੀ ਆਦਤ ਆ ਉਹ ਵਰਕੇ ਤੇ ਵਰਕਾ ਫੋਲਦੇ ਆ ਕਾਦੇ ਆਸਤੇ ਰੱਬ ਕਰਕੇ ਕਿਤੇ ਉਹ ਲੱਭ ਪਵੇ ਵੀ ਤੁਹਾਨੂੰ ਪੀਣ ਦੀ ਛੁੱਟੀ ਆ ਕਿਤੇ ਉਹ ਲੱਭ ਪਵੇ ਹੋਰ ਉਹਦੇ ਕੋਈ ਮਕਸਦ ਨਹੀਂ ਹੈਗਾ ਇੰਨੇ ਪੰਨੇ ਥੱਲਣ ਦਾ ਇਤਾਂ ਹੀ ਬਹੁਤ ਸਾਰੀਆਂ ਕਮੀਆਂ ਆ ਇਨਸਾਨ ਦੇ ਅੰਦਰ ਜਿਨ੍ਹਾਂ ਨੇ ਉਹਦੇ ਸਰੂਪ ਨੂੰ ਵਿਗਾੜ ਦਿੱਤਾ ਆ ਤੇ ਫਿਰ ਉਹ ਇਨਸਾਨ ਪਰਮੇਸ਼ਵਰ ਦੇ ਸਰੂਪ ਵਰਗਾ ਨਹੀਂ ਰਿਹਾ ਪਰਮੇਸ਼ਵਰ ਨੇ ਆਪਣੇ ਵਰਗਾ ਹੀ ਬਣਾਇਆ ਸੀ ਜਦੋਂ ਹੁਣ ਵੀ ਬੱਚੇ ਪੈਦਾ ਹੁੰਦੇ ਆ ਤਾਂ ਪਹਿਲੇ 1.5 ਸਾਲ ਤੱਕ ਸੱਚੀ ਆਪਾਂ ਕਹਿੰਦੇ ਹਾਂ ਵੀ ਇਹ ਰੱਬ ਦਾ ਹੀ ਰੂਪ ਆ। ਉਹਨੂੰ ਨਹੀਂ ਪਤਾ ਕਿ ਜਿਹੜਾ ਸਾਹਮਣੇ ਖਲੋਤਾ ਉਹਦਾ ਦੁਸ਼ਮਣ ਆ ਕਿ ਉਹ ਕੌਣ ਆ ਉਹ ਕੋਈ ਪੱਖਪਾਤ ਨਹੀਂ ਕਰਦਾ। ਤੇਰਾ ਇਹ ਮਤਲਬ ਨਹੀਂ ਆ ਕਿ ਪਰਮੇਸ਼ਰ ਨੂੰ ਪਤਾ ਨਹੀਂ ਹੁੰਦਾ ਕਿ ਉਹਦਾ ਦੁਸ਼ਮਣ ਕੌਣ ਆ ਜਾਂ ਉਹਦਾ ਵਿਰੋਧੀ ਕੌਣ ਆ। ਪਰਮੇਸ਼ਰ ਨੂੰ ਸਭ ਪਤਾ ਸਭ ਪਤਾ ਹੋਣ ਦੇ ਬਾਵਜੂਦ ਵੀ ਪ੍ਰਭੂ ਪੱਖਪਾਤ ਨਹੀਂ ਕਰਦਾ। ਇਤਨੀ ਬੱਚੇ ਦਾ ਸੁਭਾਅ ਆ ਉਹ ਪੱਖਪਾਤ ਨਹੀਂ ਕਰਦਾ ਜੇ ਲੜਦਾ ਹੈ ਉਸੇ ਨਾਲ ਹੀ ਫੇਰੋ ਖੇਡਣ ਵੀ ਲੱਗ ਜਾਂਦਾ ਪ੍ਰਭੂ ਜਿਹਨੂੰ ਸਜ਼ਾ ਦਿੰਦਾ ਹੈ ਜੇ ਉਹ ਇਨਸਾਨ ਮਾਫੀ ਮੰਗ ਲੇ ਤਾਂ ਬless ਵੀ ਉਸੇ ਨੂੰ ਕਰ ਦਿੰਦਾ ਹੈ ਉਸ ਤੋਂ ਵੀ ਜ਼ਿਆਦਾ ਬless ਕਰਦੇ ਸਜ਼ਾ ਨਾਲੋਂ ਵੀ ਵੱਡੀ ਬlessing ਹੁੰਦੀ ਆ ਪਰ ਜਿਵੇਂ ਜਿਵੇਂ ਬੱਚਾ ਇਸ ਸੰਸਾਰ ਦੇ ਵਿੱਚ ਵਿਚਰਦਾ ਆ ਬਹੁਤ ਸਾਰਾ ਝੂਠ ਬੋਲਣਾ ਫਰੇਬ ਕਰਨਾ ਬਹੁਤ ਸਾਰੀਆਂ ਗਲਤ ਚੀਜ਼ਾਂ ਉਹ ਆਪਣੇ ਹੀ ਪਰਿਵਾਰ ਦੇ ਵਿੱਚੋਂ ਸਿੱਖਦਾ ਆ ਆਪਣੇ ਮਾਪਿਓ ਦੇ ਜੀਵਨ ਚੋਂ ਸਿੱਖਦਾ ਆ ਜਦੋਂ ਅਸੀਂ ਕੋਈ ਚੀਜ਼ ਮੁਠੀ ਵਿੱਚ ਲਕੋ ਕੇ ਤੇ ਫੇਰ ਕਹਿੰਨੇ ਹੈ ਨਹੀਂ ਕੋਕੋ ਲੈ ਗਈ ਇਦਾਂ ਹੀ ਉਹ ਸਿੱਖ ਲੈਂਦਾ ਆ ਵੀ ਇਦਾਂ ਵੀ ਕਹਿਣਾ ਆ ਵੀ ਕੋਈ ਚੀਜ਼ ਹੈਗੀ ਆ ਫੇਰ ਵੀ ਕਹਿ ਸਕਦੇ ਆ ਵੀ ਨਹੀਂ ਹੈਗੀ ਇਹ ਉਹਦਾ ਲਰਨਿੰਗ ਪੀਰੀਅਡ ਹੁੰਦਾ ਉਹਦੇ ਸਿੱਖਣ ਦਾ ਸਮਾਂ ਹੁੰਦਾ ਤੇ ਉਹ ਫੇਰ ਸਿੱਖਦਾ ਆ ਐਕਚੁਅਲ ਦੇ ਵਿੱਚ ਉਹ ਕੋਕੋ ਨਹੀਂ ਲੈ ਕੇ ਗਈ ਹੁੰਦੀ ਉਸ ਵੇਲੇ ਅਸੀਂ ਉਹਦੇ ਸਰੂਪ ਨੂੰ ਵਿਗਾੜ ਰਹੇ ਹੁੰਨੇ ਆ ਉਹ ਸਰੂਪ ਜਿਹੜਾ ਉਹਦੇ ਪਰਮੇਸ਼ਵਰ ਦਾ ਸੀ ਉਹ ਸਾਰੀਆਂ ਸਾਚੀ ਬੋਲਦਾ ਆ ਮੈਨੂੰ ਯਾਦ ਆ ਇੱਕ ਵਾਰੀ ਸੰਤਰ ਭਜਨ ਸਿੰਘ ਜੀ ਇੱਕ ਪਿੰਡ ਵਿੱਚ ਗਏ ਤੇ ਉੱਥੇ ਇੱਕ ਘਰ ਵਿੱਚ ਗਏ ਤੇ ਉਹਨਾਂ ਨੇ ਉੱਥੇ ਉਹਨਾਂ ਨੂੰ ਕਿਹਾ ਕਹਿੰਦੇ ਤੁਹਾਡੇ ਨਾ ਬਰਕਤਾਂ ਇਸ ਲਈ ਨਹੀਂ ਰੁਕ ਰਹੀਆਂ ਤੁਸੀਂ ਅਜੇ ਪ੍ਰਭੂ ਦੇ ਹੁਕਮਾਂ ਨੂੰ ਤੋੜਦੇ ਆ ਨਸ਼ੇ ਪੱਤੇ ਕਰਨੇ ਛੱਡ ਦਿਓ ਉਹ ਕਹਿੰਦੇ ਨਹੀਂ ਜੀ ਛੱਡਦੇ ਸੰਤ ਜੀ ਆਪਾਂ ਦਾ ਉਦੋਂ ਨਹੀਂ ਛੱਡਦੇ ਜਦੋਂ ਤੁਸੀਂ ਪਹਿਲੀ ਵਾਰੀ ਕਿਹਾ ਸੀ ਤੇ ਖੇਡਦੇ ਖੇਡਦੇ ਨਿਆਣੇ ਆਏ ਤੇ ਸੰਤ ਜੀ ਨੇ ਇੱਕ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਪੁੱਤ ਪਾਪਾ ਸ਼ਰਾਬ ਕਿੱਥੇ ਲਗਾਉਂਦਾ ਹੁੰਦਾ ਉਹ ਉਂਗਲੇ ਲਾ ਕੇ ਲੈ ਗਿਆ ਉਹਨੇ ਦੱਸਿਆ ਕਹਿੰਦਾ ਆਹ ਦੇਖੋ ਇੱਥੇ ਲਗਾਉਂਦਾ ਆਇਆ ਕੀ ਆ ਬੱਚੇ ਸਾਰਾ ਕੁਝ ਸੱਚ ਦੱਸ ਦਿੰਦੇ ਆ ਪਰ ਹੁਣ ਕੀ ਹੋਇਆ ਹੋਊਗਾ ਮਗਰੋਂ ਪਹਿਲਾਂ ਤਾਂ ਉਹਦਾ ਫਾਂਡਾ ਹੋਇਆ ਹੋਊਗਾ ਫੇਰ ਨੂੰ ਇਹ ਵੀ ਕਿਹਾ ਹਣਾ ਆਪਾਂ ਇਦਾਂ ਨਹੀਂ ਅੱਗੇ ਤੋਂ ਕਰਨਾ ਜਿਹੜਾ ਮਰਜੀ ਪੁੱਛੇ ਤੂੰ ਕਹਿਣਾ ਪਾਪਾ ਨਹੀਂ ਪੀਂਦਾ ਤੇ ਜੇ ਕਿਤੇ ਉਸ ਨਿਆਣੇ ਨੇ ਆਪੇ ਝੂਠ ਬੋਲਤਾ ਫੇਰ ਛੋਟੀਆਂ-ਛੋਟੀਆਂ ਗੱਲਾਂ ਤੋਂ ਅਸੀਂ ਹੀ ਸ਼ੁਰੂਆਤ ਕਰਦੇ ਹਾਂ ਬੱਚਿਆਂ ਨੂੰ ਝੂਠ ਸਿਖਾਉਣ ਦੀ ਜੇ ਤੇਰੀ ਬੀਬੀ ਪੁੱਛੇ ਕਹਿਣਾ ਨਹੀਂ ਐਦਾਂ ਨਹੀਂ ਆ ਫਲਾਨੀ ਗਾ ਦਸਨੀ ਨਹੀਂ ਆ ਉਹਦੇ ਨਾਲ ਬੋਲਣਾ ਨਹੀਂ ਆ ਹਾਂ ਕੰਮ ਐਦਾਂ ਨਹੀਂ ਐਦਾਂ ਕਹਿ ਦੇਵੀਂ ਜੇ ਕੋਈ ਐਦਾਂ ਕਵੇ ਤੂੰ ਐਦਾਂ ਕਹਿ ਦੇਵੀਂ ਤਾਂ ਅਸੀਂ ਆਪਣੇ ਹੱਥੀਂ ਆਪਣੇ ਬੱਚੇ ਉਪਰੋਂ ਪਰਮੇਸ਼ਵਰ ਦੇ ਸਰੂਪ ਨੂੰ ਵਿਗਾੜਦੇ ਆ ਜਿਵੇਂ ਸਾਡਾ ਕਈਆਂ ਦੇ ਦੁਆਰਾ ਵਿਗਾੜਿਆ ਗਿਆ ਪਰ ਅਸਲ ਵਿੱਚ ਸਾਡੇ ਬੱਚੇ ਉਦਾਂ ਦੇ ਹੀ ਪੈਦਾ ਹੋਣੇ ਆ ਜਿਵੇਂ ਦਾ ਸਾਡਾ ਸਰੂਪ ਆ ਸ਼ੁਰੂ ਦਾ ਬੱਚਾ ਪਰਮੇਸ਼ਰ ਵਰਗਾ ਹੀ ਪੈਦਾ ਹੋਇਆ ਪਰਮੇਸ਼ਰ ਨੇ ਆਦਮ ਹਵਾਨੂ ਆਪਣੇ ਵਰਗੇ ਬਣਾਇਆ ਪਰ ਆਦਮ ਦਾ ਬੱਚਾ ਪਰਮੇਸ਼ਰ ਵਰਗਾ ਨਹੀਂ ਹੋਇਆ ਉਹ ਆਦਮ ਵਰਗਾ ਹੋਇਆ ਕਿਉਂਕਿ ਸਰੂਪ ਵਿਗੜ ਚੁੱਕਿਆ ਸੀ ਅਗਰ ਸਾਡੇ ਸਰੂਪ ਵਿਗੜ ਚੁੱਕੇ ਆ ਬੱਚਿਆਂ ਦੇ ਸਾਡੀ ਅਗਲੀ ਜਨਰੇਸ਼ਨ ਦੇ ਨੈਕਸਟ ਜਨਰੇਸ਼ਨ ਦੇ ਆਉਣ ਵਾਲੀ ਪੀੜ੍ਹੀ ਦੇ ਸਰੂਪ ਵਿਗੜੇ ਹੋਏ ਹੀ ਹੋਣੇ ਆ ਪਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਜੜੀਆਂ ਪੁਸ਼ਤਾਆਂ ਉਹਨਾਂ ਦੇ ਸਰੂਪ ਵਿਗੜੇ ਹੋਏ ਨਾ ਹੋਣ ਫਿਰ ਕੀ ਕਰਨਾ ਪਊਗਾ ਆਪਣਾ ਇਲਾਜ ਕਰਨਾ ਪੈਣਾ ਆ ਜੇ ਕਿਸੇ ਨੂੰ ਐਚ ਆਈ ਵੀ ਹੋਵੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ ਅਪਰੋਕਸ 95% ਤੋਂ ਪਲੱਸ ਚਾਂਸ ਹੁੰਦੇ ਆ 95% ਨਾਲੋਂ ਜ਼ਿਆਦਾ ਕਿ ਜੇ ਉਹਦੇ ਤੋਂ ਬੱਚਾ ਪੈਦਾ ਹੋਵੇ ਤੇ ਉਸ ਬੱਚੇ ਨੂੰ ਜੰਮਦਿਆਂ ਹੀ ਐਚਆਈਵੀ ਹੁੰਦੀ ਆ ਜਿਹੜੇ 5% ਚਾਂਸ ਨਹੀਂ ਹੋਣਦੇ ਆ ਉਹ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲਿਆਂ ਦੇ ਆ ਹallelujah ਪਰ 95% ਨਾਲੋਂ ਜ਼ਿਆਦਾ ਐਚ ਆਈ ਵੀ ਵਾਲੇ ਨੂੰ ਐਚ ਆਈ ਵੀ ਹੁੰਦੀ ਆ ਜਦੋਂ ਆਪਾਂ ਡਾਕਟਰਸ ਦੇ ਜਾਂਦੇ ਆ ਇਲਾਜ ਦੇ ਲਈ ਜੇ ਕਿਸੇ ਨੂੰ 슈ਗਰ ਹੋ ਜਾਂਦੀ ਆ ਤੇ ਡਾਕਟਰ ਕੀ ਪੁੱਛਦੇ ਤੁਹਾਡੇ ਪਰਿਵਾਰ ਚ ਕਿਸੇ ਨੂੰ ਪਹਿਲਾਂ 슈ਗਰ ਹੈਗੀ ਆ ਫੇਰ ਪੁੱਛਦੇ ਤੁਹਾਡੇ ਨਾਨਕਿਆਂ ਚ ਕਿਸੇ ਨੂੰ ਹੈਗੀ ਆ ਤੁਹਾਡੇ ਦਾਦੇ ਪਰਦਾਦੇ ਨੂੰ ਕਿਸੇ ਨੂੰ ਹੋਵੇ ਕੈਂਸਰ ਵਾਲੇ ਨੂੰ ਵੀ ਇਦਾਂ ਹੀ ਪੁੱਛਦੇ ਆ ਟੀਵੀ ਵਾਲੇ ਨੂੰ ਵੀ ਇਦਾਂ ਹੀ ਪੁੱਛਦੇ ਆ ਕਿਉਂ ਪੁੱਛਦੇ ਆ ਕਿਉਂਕਿ ਭਾਵੇਂ ਜਮੰਦਰੂ ਚੀਜ਼ ਨਹੀਂ ਹੋਈ ਕਿਸੇ ਨੂੰ 30 ਸਾਲ ਬਾਅਦ ਉਹੀ ਚੀਜ਼ ਖਾਨਦਾਨੀ ਮਿਲ ਜਾਂਦੀ ਆ ਜੈਨੇਟਿਕ ਜਿਹਨੂੰ ਕਹਿ ਦਿੰਦੇ ਆ ਉਦੇ ਜੀਨਸ ਚ ਉਹਨੂੰ ਮਿਲਦੀ ਆ ਪੀੜੀ ਦਰ ਪੀੜੀ ਇਦਾਂ ਹੀ ਪਾਪ ਸਰਾਪ ਗਲਤੀਆਂ ਪੀੜੀ ਦਰ ਪੀੜੀ ਟ੍ਰਾਂਸਫਰ ਹੁੰਦੇ ਰਹਿੰਦੇ ਆ ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਵਿਗੜੇ ਹੋਏ ਹੋਣ ਇਕ ਸਮਾਂ ਆਂਦਾ ਹੈ ਕਿ ਬਹੁਤ ਸਾਰੇ ਲੋਕੀ ਇਹ ਕਹਿੰਦੇ ਸੁਣਦੇ ਆ ਐਨ ਆਪਣੇ ਬਾਬੇ ਦੇ ਚਲੇ ਗਿਆ ਐਨ ਆਪਣੀ ਮਾਂ ਤੇ ਐਨ ਆਪਣੇ ਪਿਓ ਤੇ ਆ ਇਹੀ ਕਾ ਮੋਦੇ ਸੀ ਇਹੀ ਇਹਦੇ ਆ ਪਾਵ ਉਹ ਆਪਣੇ ਖਾਨਦਾਨੀ ਸਰੂਪ ਤੇ ਪੈਦਾ ਹੋ ਗਿਆ ਇਦਾਂ ਹੀ ਹੁੰਦਾ ਆ ਤੁਸੀਂ ਸਹਿਮਤੀ ਪਾਉਂਦੇ ਆ ਪਰ ਇਦਾਂ ਨਹੀਂ ਹੈਗਾ ਕਿ ਖਤਮ ਨਹੀਂ ਹੋ ਸਕਦਾ ਸ਼ੁਕਰ ਹੈ ਪਰਮੇਸ਼ਵਰ ਦਾ ਕਿ ਪ੍ਰਭੂ ਯੀਸੂ ਮਸੀਹ ਦੇ ਸਲੀਬ ਦਿੱਤੇ ਜਾਣ ਦੇ ਵਸੀਲੇ ਨਾਲ ਸਾਡੇ ਸਰਾਪ ਟੁੱਟ ਚੁੱਕੇ ਆ ਅਸੀਂ ਮੁਕਤੀ ਪਾ ਚੁੱਕੇ ਆ ਯੀਸੂ ਮਸੀਹ ਦੇ ਨਾਮ ਚ ਹੁਣ ਸਾਡੇ ਕੋਲੇ ਮੌਕਾ ਆ ਚਾਂਸ ਆ ਕਿ ਅਸੀਂ ਆਪਣੇ ਵਿਗੜੇ ਹੋਏ ਸਰੂਪ ਦੀ ਸਰਜਰੀ ਕਰਵਾ ਲਈਏ ਲੋਕੀ ਕਾਸਮੈਟਿਕ ਸਰਜਰੀ ਕਰਾਉਂਦੇ ਆ ਨਾ ਨਕਲੀ ਨੱਕ ਲਵਾ ਲੈਂਦੇ ਆ ਜੇ ਕਿਸੇ ਦਾ ਫੀਨਾ ਆ ਤਿੱਖਾ ਕਰ ਲੈਂਦੇ ਆ ਮੱਥੇ ਵੱਡੇ ਛੋਟੇ ਕਰ ਲੈਂਦੇ ਆ ਨੈਣ ਨਕਸ਼ ਬਦਲ ਲੈਂਦੇ ਆ ਉਹਦੇ ਆਪਾਂ ਵੀ ਸਪਿਰਚੁਅਲੀ ਸਰਜਰੀ ਕਰਵਾ ਲੈਣੀ ਆ ਆਪਣੇ ਨੈਣ ਨਕਸ਼ਾ ਦੀ ਆਪਣੇ ਆਤਮਾ ਦੇ ਨੈਣ ਨਕਸ਼ ਦੀ ਜੇ ਆਪਾਂ ਨੂੰ ਲੱਗਦਾ ਆ ਮੇਰੀਆਂ ਅੱਖਾਂ ਠੀਕ ਨਹੀਂ ਆ ਪਰਮੇਸ਼ਵਰ ਦੇ ਅੱਗੇ ਆਪਣੀਆਂ ਅੱਖਾਂ ਨੂੰ ਸਮਰਪਿਤ ਕਰੋ ਔਰ ਕਹੋ ਪ੍ਰਭੂ ਇਹਨਾਂ ਦਾ ਇਲਾਜ ਕਰੋ ਮੈਂ ਸਪਿਰਚੁਅਲ ਹੀਲਿੰਗ ਦੀ ਗੱਲ ਕਰਦੀ ਆ ਕਈ ਵਾਰੀ ਇਹੋ ਜਿਹੀ ਵੀ ਪ੍ਰੋਬਲਮ ਆ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜੇ ਕਹਿੰਦੇ ਜਦੋਂ ਕਿਸੇ ਨੂੰ ਦੇਖਦੇ ਆ ਮਨ 'ਚ ਬਹੁਤ ਪੜੇ ਖਿਆਲ ਆ ਜਾਂਦੇ ਆ ਉਹ ਆਪਣੇ ਮੂੰਹੋਂ ਕਹਿੰਦੇ ਆ ਵੀ ਸਾਡੀਆਂ ਅੱਖਾਂ 'ਚ ਪਵਿੱਤਰਤਾ ਹੀ ਹੈ ਨਹੀਂਗੀ ਅਸੀਂ ਚਾਹੁੰਦੇ ਆ ਪਵਿੱਤਰਤਾ ਹੀ ਹੋਵੇ ਪਰ ਅੱਖਾਂ ਮਾੜੀਆਂ ਚੀਜ਼ਾਂ ਦੇਖਣਾ ਪਸੰਦ ਕਰਦੀਆਂ ਆ ਕੀ ਆ ਅੱਖਾਂ ਦੀ ਸਰਜਰੀ ਹੋਣ ਵਾਲੀ ਆ ਸਪਿਰਚੁਅਲੀ ਇਲਾਜ ਹੋਣ ਵਾਲਾ ਆ ਪਰਮੇਸ਼ਵਰ ਨੂੰ ਕਹੋ ਕਿ ਪ੍ਰਭੂ ਮੇਰੀਆਂ ਅੱਖਾਂ ਤੇਰੀਆਂ ਅੱਖਾਂ ਵਰਗੀਆਂ ਬਣਾ ਦੇ ਜਿੱਦਾਂ ਦੀਆਂ ਪ੍ਰਭੂ ਜੀ ਪਿਤਾ ਪਰਮੇਸ਼ਵਰ ਜੀ ਤੁਹਾਡੀਆਂ ਆ ਜਿਹੜੀਆਂ ਸੱਚ ਤੇ ਝੂਠ ਨੂੰ ਪਹਿਚਾਨਦੀਆਂ ਆ ਜਿਹੜੀਆਂ ਨਿਰਮਲ ਤੇ ਪਵਿੱਤਰ ਆ ਜਿਨ੍ਹਾਂ ਦੇ ਵਿੱਚ ਕੋਈ ਭਿੰਨ ਭੇਤ ਨਹੀਂ ਆ ਉੱਚੀ ਨੀਚ ਨਹੀਂ ਆ ਮੈਨੂੰ ਵੀ ਐਹੋ ਜੀਆਂ ਅੱਖਾਂ ਬਣਾ ਦਿਓ ਜੇ ਕੰਨ ਬੋਲੇ ਹੋ ਚੁੱਕੇ ਆਤਮਿਕ ਰੀਤੀ ਦੇ ਨਾਲ ਪ੍ਰਭੂ ਨੂੰ ਕਹੋ ਪ੍ਰਭੂ ਮੇਰੇ ਕੰਨਾਂ ਦੇ ਪੜਦੇ ਆਤਮਿਕ ਜਿਹੜੇ ਪੜਦੇ ਜੇ ਸਰੀਰ ਨੂੰ ਕਾਇਮ ਰੱਖਣਾ ਹੈ ਫੇ ਸਰੀਰ ਦੀ ਦੇਖ ਰਹਿ ਕੇ ਕਰਨੀ ਪੈਣੀ ਹੈ ਇਹਦੀਆਂ ਪ੍ਰੇਜਕਾਰੀਆਂ ਕਰਨੀਆਂ ਪੈਣੀਆਂ ਪਰ ਜੇ ਆਤਮਾ ਨੂੰ ਕਾਇਮ ਰੱਖਣਾ ਹੈ ਫਿਰ ਆਤਮਿਕ ਪ੍ਰੇਜਕਾਰੀਆਂ ਵੀ ਕਰਨੀਆਂ ਪੈਣੀਆਂ ਐ ਸੋਣਾ ਇਨਸਾਨ ਪੈਦਾ ਹੁੰਦਾ ਆ ਪਰ ਕੋਈ ਹਾਦਸਾ ਕੋਈ ਦੁਰਘਟਨਾ ਇਹੋ ਜੀ ਹੋ ਜਾਂਦੀ ਆ ਕਿ ਉਹਦਾ ਚਿਹਰਾ ਝੁਲਸ ਜਾਂਦਾ ਆ ਜਾਂ ਕੁਝ ਅੱਖ ਵਿੱਚ ਵੱਜ ਕੇ ਉਹਦੀ ਅੱਖ ਜਿਹੜੀ ਆ ਉਹ ਇੱਕ ਅੱਖ ਜਾਂਦੀ ਰਹਿੰਦੀ ਆ ਅੰਨੀ ਕਾਣੀ ਹੋ ਜਾਂਦੀ ਆ ਕੋਸ਼ਨਾ ਕੋਸ਼ੇ ਕਿਸੇ ਤਰ੍ਹਾਂ ਅਪਾਹਜ ਹੋ ਜਾਂਦਾ ਬੰਦਾ ਕੋਈ ਲੱਤ ਵਿੱਚ ਆਰ ਪੈ ਗਈ ਕੋਈ ਬਾਹਾਂ 'ਚ ਆਰ ਪੈ ਗਈ ਪੈਦਾ ਨਹੀਂ ਉਹਦਾਂ ਦਾ ਹੋਇਆ ਸੀ ਪਰ ਹੋ ਗਿਆ ਇਦਾਂ ਦਾ ਕੁਝ ਇਦਾਂ ਹੀ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਦੁਰਘਟਨਾ ਸਾਡੇ ਆਤਮਕ ਜੀਵਨ ਦੇ ਵਿੱਚ ਹੋਈਆਂ ਜਿਨ੍ਹਾਂ ਦੇ ਨਾਲ ਸਾਡਾ ਆਤਮਕ ਸਰੂਪ ਵਿਗੜ ਗਿਆ ਹਰਾਮ ਕਾਰੀਆਂ ਕਰਨ ਦੀ وجہ ਨਾਲ ਜਨਾਕਾਰੀਆਂ ਅਣ ਆਗਿਆਕਾਰੀਆਂ ਦੀ وجہ ਦੇ ਨਾਲ ਹੁਣ ਆਤਮਾ ਪੁੱਤਰਤਾਈ ਵਾਲਾ ਨਹੀਂ ਰਿਹਾ ਔ ਰੂਪੋਂ ਕਰੂਪ ਹੋ ਚੁੱਕਿਆ ਆ ਮੈਨੂੰ ਨਹੀਂ ਪਤਾ ਕਿ ਸਰੀਰ ਦੀਆਂ ਸਾਰੀਆਂ ਕਮੀਆਂ ਦੂਰ ਹੋ ਸਕਦੀਆਂ ਕਿ ਨਹੀਂ ਪਰ ਮੈਨੂੰ ਇਹ ਪਤਾ ਆ ਕਿ ਜਿਹੜੇ ਨੇਚਾ ਦੇ ਨਾਲ ਪਰਮੇਸ਼ਰ ਦੀ ਹਜ਼ੂਰੀ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਆਪਣੇ ਆਪ ਨੂੰ ਸਮਰਪਣ ਕਰ ਦਿੰਦੇ ਆ ਆਤਮਾ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਹੋ ਸਕਦੀਆਂ ਆ ਸੁਧਾਰ ਦਾ ਵੇਗ ਉਹ ਜਿਹੜੇ ਕੋੜ ਬੁਰੀਆਂ ਆਤਮਾਂ ਦੇ ਰੂਪ ਵਿੱਚ ਲੱਗੇ ਹੋਏ ਉਹ ਸਾਰੇ ਦੂਰ ਕਰਨ ਦੀ ਤਾਕਤ ਰੱਖਦਾ ਹੈ ਪਰ ਹੋਣੇ ਉਹਨਾਂ ਦੇ ਆ ਜਿਹੜੇ ਆਪਣੇ ਆਪ ਨੂੰ ਉਹਦੇ ਹੱਥਾਂ ਵਿੱਚ ਸਮਰਪਣ ਕਰ ਦੇਣਗੇ ਔਰ ਕਹਿਣਗੇ ਕਿ ਪ੍ਰਭੂ ਅਸੀਂ ਚਾਹੁੰਦੇ ਹਾਂ ਇਸ ਕੋੜ ਤੋਂ ਸਾਨੂੰ ਸ਼ੁੱਧ ਕਰੋ ਜਿਹੜੇ ਇਹ ਪ੍ਰਾਰਥਨਾ ਕਰਨਗੇ ਕਿ ਪ੍ਰਭੂ ਅਸੀਂ ਫਿਰ ਤੋਂ ਤੁਹਾਡੇ ਵਰਗੇ ਨਜ਼ਰ ਆਉਣਾ ਚਾਹੁੰਦੇ ਹਾਂ ਸਾਡਾ ਰੂਪ ਨਿੱਖਰ ਕੇ ਪਿਤਾ ਪਰਮੇਸ਼ਵਰ ਸਾਡੇ ਸਿਰਜਣਹਾਰ ਪਰਮੇਸ਼ਵਰ ਤੁਹਾਡੇ ਵਰਗਾ ਹੋ ਜਾਵੇ ਪਰਮੇਸ਼ਵਰ ਫਿਰ ਤੋਂ ਨਵੇਂ ਸਿਰੇ ਤੋਂ ਉਹਨਾਂ ਨੂੰ ਆਪਣਾ ਰੂਪ ਬਖਸ਼ ਦੇਣਗੇ ਹallelujah ਵਚਨ ਚ ਲਿਖਿਆ ਉਹ ਆਪਣੇ ਚਿਹਰੇ ਦਾ ਚਾਨਣ ਤੇਰੇ ਉੱਤੇ ਚਮਕਾਵੇਗਾ ਆਪਣੇ ਰੂਪ ਜਿਹਾ ਬਣਾ ਲਿਓ ਆਓ ਆਪਾਂ ਦੇਖੀਏ ਦੂਜਾ ਟਿਮੋਥੀਅਸ ਨਿਊ ਟੈਸਟਾਮੈਂਟ ਦੇ ਵਿੱਚ ਆ ਸੈਕੰਡ ਟਿਮਥੀ ਉਹਦਾ ਸੈਕੰਡ ਚੈਪਟਰ ਦੂਜਾ ਅਧਿਆਇ ਦੂਜੇ ਟਿਮੋਥੀਅਸ ਦਾ ਤੇ ਉਹਦੀ 22 ਆਇਤ ਤੋਂ ਆਪਾਂ ਦੇਖਣਾ ਸ਼ੁਰੂ ਕਰਦੇ ਆਂ ਜਵਾਨੀ ਦੀਆਂ ਕਾਮਨਾ ਤੋਂ ਭੱਜ ਅਤੇ ਜਿਹੜੇ ਸਾਫ਼ ਦਿਲ ਤੋਂ ਪ੍ਰਭੂ ਦਾ ਨਾਮ ਲੈਂਦੇ ਹਨ ਉਹਨਾਂ ਨਾਲ ਧਰਮ ਨੇਚੋ ਪ੍ਰੇਮ ਅਤੇ ਮਿਲਾਪ ਦੇ ਮਗਰ ਲੱਗਾ ਰੋ ਪਰ ਮੂਰਖਪੁਣੇ ਅਤੇ ਬੇਵਕੂਫੀ ਦੇ ਆ ਪ੍ਰਸ਼ਨਾਂ ਵੱਲੋਂ ਮੂੰਹ ਮੋੜ ਕਿਉਂ ਜੋ ਤੂੰ ਜਾਣਦਾ ਹੈ ਭਈ ਉਹਨਾਂ ਤੋਂ ਝਗੜੇ ਪੈਦਾ ਹੁੰਦੇ ਹਨ ਅਤੇ ਇਹ ਯੋਗ ਨਹੀਂ ਜੋ ਪ੍ਰਭੂ ਦਾ ਦਾਸ ਝਗੜਾ ਕਰੇ ਸੋ ਗੋ ਸਬਨਾ ਨਾਲ ਅਸੀਲ ਅਤੇ ਸਿੱਖਿਆ ਦੇਣ ਯੋਗ ਅਤੇ ਸਬਰ ਕਰਨ ਵਾਲਾ ਹੋਵੇ ਅਤੇ ਜਿਹੜੇ ਸਾਹਮਣਾ ਕਰਦੇ ਹਨ ਉਹਨਾਂ ਨੂੰ ਨਰਮਾਈ ਨਾਲ ਤਾੜਨਾ ਕਰੇ ਭਈ ਕੀ ਜਾਣੀਏ ਜੋ ਪਰਮੇਸ਼ਵਰ ਉਹਨਾਂ ਨੂੰ ਤੌਬਾ ਕਰਨੀ ਬਖਸ਼ੇ ਭਈ ਸੱਤ ਦੇ ਗਿਆਨ ਨੂੰ ਪ੍ਰਾਪਤ ਕਰਨ ਅਤੇ ਉਹਦੀ ਇੱਛਾ ਨੂੰ ਪੂਰਾ ਕਰਨ ਲਈ ਸ਼ੈਤਾਨ ਦੀ ਫਾਹੀ ਵਿੱਚ ਫਸ ਕੇ ਹੋਸ਼ ਵਿੱਚ ਆਣ ਕੇ ਬਾਝ ਨਿਕਲਣ ਆਮੀਨ ਸੋ ਅਸੀਂ ਅਗਰ ਪਰਮੇਸ਼ਵਰ ਦੇ ਸਰੂਪ ਨੂੰ ਕਾਇਮ ਰੱਖਣਾ ਆ ਆਪਣੇ ਵਿੱਚ ਤਾਂ ਫਿਰ ਵਚਨ ਸਾਨੂੰ ਕੁਝ ਨੁਸਖੇ ਦੱਸਦਾ ਹੈ ਕੁਝ ਤਰੀਕੇ ਦੱਸਦਾ ਹੈ ਕਹਿੰਦਾ ਜਵਾਨੀ ਦੀਆਂ ਕਾਮਨਾ ਤੋਂ ਭੱਜ ਜਵਾਨੀ ਵਿੱਚ ਇਨਸਾਨ ਦੀਆਂ ਕਾਮਨਾ ਬਹੁਤ ਰੰਗੀਆਂ ਆ ਸਭ ਤੋਂ ਮਸ਼ਹੂਰ ਕਾਮਨਾ ਸਭ ਤੋਂ ਕਾਮਨ ਕਾਮਨਾ ਲਵ ਮੈਰਿਜ ਜਿਹੜੀ ਦਿਨੋ ਦਿਨ ਵੱਧ ਰਹੀ ਆ ਮੈਂ ਲਵ ਮੈਰਿਜ ਦੇ ਅਗੇਂਸਟ ਵਿੱਚ ਨਹੀਂ ਆ ਮੈਂ ਅਗੇਂਸਟ ਵਿੱਚ ਆ ਉਸ ਲਵ ਮੈਰਿਜ ਦੇ ਜਿਹਦੇ ਵਿੱਚ ਆਪਣੇ ਮਾਪਿਆਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ ਜਿਹਦੇ ਵਿੱਚ ਅਕਲ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਜਿਹਦੇ ਵਿੱਚ ਆਪਣੇ ਭੈਣਾਂ ਭਰਾਵਾਂ ਨੂੰ ਮਾਪਿਆਂ ਨੂੰ ਛੱਡ ਕੇ ਸਾਰਾ ਕੁਝ ਘਰ ਦਾ ਇਕੱਠਾ ਕਰਕੇ ਨਿਆਣੇ ਨਿੱਨਲ ਜਾਂਦੇ ਆ ਇਹ ਜਵਾਨੀ ਦੀ ਕਾਮਨਾ ਹੈ ਉਸ ਵੇਲੇ ਉਹਨਾਂ ਨੂੰ ਲੱਗਦਾ ਅਸੀਂ ਝੁੱਗੀ ਵਿੱਚ ਹੀ ਗੁਜ਼ਾਰਾ ਕਰ ਲਵਾਂਗੇ ਅਸੀਂ ਦਿਹਾੜੀਆਂ ਕਰਕੇ ਜਿਹੜਾ ਆ ਉਹ ਦੰਗਟ ਪਾਵਾਂਗੇ ਪਹਿਲਾ ਮੈਰਿਸ ਹੋਣੀ ਚਾਹੀਦੀ ਆ ਹੁੰਦਾ ਕੀ ਆ ਜਦੋਂ ਦਰਮੀ ਚ ਆਟਾ ਖਤਮ ਹੋਇਆ ਹੁੰਦਾ ਤੇ ਨਾਲ ਹੀ ਲਵ ਵੀ ਖਤਮ ਹੋ ਜਾਂਦਾ ਜਦੋਂ ਬਟੂਏ ਚ ਨੋਟ ਨਹੀਂ ਲੱਭਦਾ ਤੇ ਜ਼ਿੰਦਗੀ ਚ ਲਵ ਨਹੀਂ ਲੱਭਦਾ ਇਹ ਸਾਰਾ ਲਵ ਸ਼ਬ ਜਿਹੜਾ ਆ ਨਾ ਜਿਹੜਾ ਦੁਨੀਆਵੀ ਲਵ ਆ ਜਿਹੜਾ ਸਿਰਫ ਆਊਟਰ ਅਪੀਰੈਂਸ ਦੇ ਨਾਲ ਫਿਜ਼ੀਕਲ ਅਪੀਰੈਂਸ ਦੇ ਨਾਲ ਬਾਰਲੀ ਵਿਖਾਵੇ ਦੇ ਨਾਲ ਆ ਵੀ ਨੈਣ ਨਕਸ਼ ਰੰਗ ਇਹ ਸਭ ਚੀਜ਼ਾਂ ਦੇ ਨਾਲ ਇਹ ਸਭ ਟੈਂਪਰੇਰੀ ਚੀਜ਼ਾਂ ਆ ਇਹ ਕਦੀ ਵੀ ਸਟੇਬਲ ਰਹਿਣ ਵਾਲਾ ਨਹੀਂ ਆ ਵਚਨ ਵਿੱਚ ਲਿਖਿਆ ਪਿਆਰ ਪ੍ਰੇਮ ਕਦੀ ਕੁਛ ਅੱਜਿਆਂ ਨਹੀਂ ਕਰਦਾ ਇਨਸਾਨ ਦੀ ਮਤ ਨਹੀਂ ਮਾਰਦਾ ਉਹ ਅਸਲੀ ਪਿਆਰ ਤੁਹਾਡਾ ਤੁਹਾਡੇ ਸਪਾਊਸ ਦੇ ਨਾਲ ਵੀ ਆ ਤੁਹਾਡੇ ਪੇਰੈਂਟਸ ਦੇ ਨਾਲ ਵੀ ਆ ਪਰ ਇੱਥੇ ਵਚਨ ਸਾਨੂੰ ਕਹਿੰਦਾ ਜਵਾਨੀ ਦੀਆਂ ਕਾਮਨਾ ਤੋਂ ਭੱਜ ਦਿੱਤਾ ਇੰਨਿਆਂ ਵਿੱਚ ਮੇਰੀ ਬਦਨਾਮੀ ਹੋ ਗਈ ਹੁਣ ਮੈਨੂੰ ਛੱਡਣਾ ਨਹੀਂ ਫਲਾਨੇ ਥਾਂ ਤੇ ਗੋਲੀ ਮਾਰ ਦੋ ਵੱਢ ਦੋ ਕਤਲ ਕਰ ਦੋ ਲੜਾਈਆਂ ਝਗੜੇ ਹਸਤ ਇਹ ਸਭ ਕੀ ਹੈ ਜਵਾਨੀ ਦੀਆਂ ਕਾਮਨਾ ਮੇਰੇ ਕੋਲ ਇੰਨਾ ਹੋਣਾ ਚਾਹੀਦਾ ਉਹਨਾਂ ਹੋਣਾ ਚਾਹੀਦਾ ਮੇਰੇ ਕੋਲ ਇਹ ਗੱਡੀ ਹੋਣੀ ਚਾਹੀਦੀ ਅੱਛੀਆਂ ਡਿਜ਼ਾਇਰਸ ਰੱਖੋ ਵੱਡੀਆਂ ਗੱਡੀਆਂ ਦੀ ਕਾਮਨਾ ਰੱਖਣੀ ਮਾੜੀ ਨਹੀਂ ਆ ਪਰ ਗਲਤ ਤਰੀਕੇ ਨਾਲ ਉਹਨਾਂ ਨੂੰ ਹਾਸਲ ਕਰਨਾ ਮਾੜਾ ਆ। ਜਵਾਨੀ ਦੇ ਜੋਸ਼ ਵਿੱਚ ਆਤਮਕ ਰੀਤੀ ਨਾਲ बेहोश ਹੋਣਾ ਬਹੁਤ ਡੇਂਜਰਸ ਆ। ਬਹੁਤ ਖਤਰਨਾਕ ਆ। ਇਸੇ ਲਈ ਬਚਨ ਕੀ ਕਹਿੰਦਾ ਕਹਿੰਦਾ ਜਵਾਨੀ ਦੀਆਂ ਕਾਮਨਾ ਤੋਂ ਭੱਜ ਕਿਉਂਕਿ ਜਵਾਨੀ ਦੀਆਂ ਕਾਮਨਾ ਇਨਸਾਨ ਨੂੰ ਪਾਪ ਵਿੱਚ ਫਸਾ ਦਿੰਦੀਆਂ ਆ। ਜੇ ਇਸ ਗੱਲ ਤੋਂ ਮਾਤਾ ਪਿਤਾ ਨੇ ਰੋਕਿਆ ਨੌਜਵਾਨ ਦੇ ਅਗਰ ਉਹ ਸਮਝ ਵਿੱਚ ਨਹੀਂ ਆਇਆ ਚਾਹੇ ਉਹ ਮੇਲ ਜਾਂ ਫੀਮੇਲ ਨੌਜਵਾਨ ਆ ਜਦੋਂ ਅਸੀਂ ਮਾਂ ਪਿਓ ਦੀ ਸਿੱਖਿਆ ਤੋਂ ਉਲਟ ਜਾਂਦੇ ਆ ਅਸੀਂ ਗਲਤੀ ਕਰ ਬੈਨੇ ਆ ਜਿਹੜੀ ਸਾਰੀ ਉਮਰ ਮੁੜ ਕੇ ਸੁਧਾਰੀ ਨਹੀਂ ਜਾਂਦੀ ਮੈਂ ਤਾਂ ਸੋਚਦੀ ਹਾਂ ਯਕੀਨ ਕਰਦੀ ਹਾਂ ਕਿ ਮਾਂ ਪਿਓ ਕਦੀ ਵੀ ਸਾਡਾ ਬੁਰਾ ਨਹੀਂ ਸੋਚਦੇ ਕਿਤੇ ਜ਼ਿਆਦਾ ਤਜਰਬੇ ਹੁੰਦੇ ਆ ਉਹ ਆਪਣੇ ਤਜਰਬਿਆਂ ਦੇ ਹਿਸਾਬ ਨਾਲ ਕਹਦਾ ਆ ਵੀ ਅਸੀਂ ਬਹੁਤ ਐਡਵਾਂਸ ਆ ਅਸੀਂ ਬਹੁਤ ਐਜੂਕੇਟਿਡ ਆ ਸਾਡੇ ਪੇਰੈਂਟਸ ਅਨਐਜੂਕੇਟਿਡ ਆ ਪੁਰਾਣੀ ਸੋਚਦੇ ਆ ਪਰ ਜਿਹੜੀਆਂ ਮੱਛੀਆਂ ਨੇ ਪੱਥਰ ਚੱਟ ਲਿਆ ਉਹ ਇਸ ਗੱਲ ਨੂੰ ਸਮਝ ਚੁੱਕੀਆਂ ਹੋਣਗੀਆਂ ਕਿ ਭਾਵੇਂ ਕਵੇਲੇ ਸਮਝ ਆਵੇ ਭਾਵੇਂ ਬਹੁਤ ਸਮਾਂ ਲੰਘਣ ਦੇ ਬਾਅਦ ਚ ਸਮਝ ਆਵੇ ਇਦਾਂ ਜ਼ਰੂਰ ਸਮਝ ਆਉਂਦੀ ਵੀ ਵਾਕਿਆ ਹੀ ਜਿਹੜੀ ਗੱਲ ਬਾਪੂ ਨੇ ਕਹੀ ਸੀ ਨਾ ਸਹੀ ਸੀਗੀ ਜਿਹੜੀ ਗੱਲ ਬੇਬੇ ਨੇ ਕਹੀ ਸੀ ਨਾ ਜੇ ਮੈਂ ਕਿਤੇ ਉਹਦੇ ਆਖੇ ਲੱਗ ਜਾਂਦਾ ਤੇ ਅੱਜ ਆਹ ਕੰਮ ਨਾ ਹੁੰਦਾ ਅੱਜ ਧੋਖਾ ਨਾ ਖਾਂਦਾ ਉਸ ਵੇਲੇ ਸਾਨੂੰ ਲੱਗਦਾ ਆ ਕਿ ਨਹੀਂ ਇਹਨਾਂ ਨੂੰ ਨਹੀਂ ਪਤਾ ਸਾਨੂੰ ਪਤਾ ਆ ਪਰ 6:00 ਵਜਣ ਦੇ ਬਾਅਦ ਵਿੱਚ ਸਮਝ ਆਉਂਦੀ ਕਿ ਨਹੀਂ ਇਹਨਾਂ ਨੂੰ ਪਤਾ ਸੀਗਾ ਅਸੀਂ ਗਲਤ ਹਾਂ ਇਸੇ ਲਈ ਵਚਨ ਵਿੱਚ ਲਿਖਿਆ ਆ ਜਿਹੜਾ ਆਪਣੇ ਮਾਤਾ ਪਿਤਾ ਦਾ ਆਦਰ ਕਰਦਾ ਆ ਉਹ ਧਰਤੀ ਉੱਤੇ ਲੰਮਾ ਜੀਵਨ ਜੀਂਦਾ ਆ ਕਿਉਂਕਿ ਉਹ ਮਾਤਾ ਪਿਤਾ ਦੀ ਦਿੱਤੀ ਸਿੱਖਿਆ ਨੂੰ ਫੋਲੋ ਕਰਦਾ ਆ ਤੇ ਜਦੋਂ ਅਸੀਂ ਮਾਤਾ ਪਿਤਾ ਦੀ ਦਿੱਤੀ ਸਿੱਖਿਆ ਨੂੰ ਫੋਲੋ ਕਰਦੇ ਆ ਅਸੀਂ ਬਹੁਤ ਸਾਰੇ ਧੋਖਿਆਂ ਤੋਂ ਬਹੁਤ ਸਾਰਿਆਂ ਜਿਹੜੇ ਗਲਤ ਚੀਜ਼ਾਂ ਆ ਉਹਨਾਂ ਤੋਂ ਬਚ ਜਾਂਦੇ ਆ ਭਾਵੇਂ ਅਸੀਂ ਜਵਾਨ ਹੋ ਗਏ ਆ ਬੱਚਿਆਂ ਵਾਲੇ ਹੋ ਗਏ ਆ ਜਾਂ ਅਜੇ ਅਸੀਂ ਇੱਥੇ ਬੱਚੇ ਹੀ ਆ ਆਪਣੇ ਮਨ ਦੀ ਇੱਛਾ ਕਰਕੇ ਵੀ ਅਰ ਪਰਮੇਸ਼ਵਰ ਦਾ ਹੁਕਮਨਾਮਾ ਸਮਝ ਕੇ ਵੀ ਸਾਨੂੰ ਆਪਣੇ ਮਾਤਾ ਪਿਤਾ ਦੇ ਆਖੇ ਵੀ ਲੱਗਣਾ ਚਾਹੀਦਾ ਤੇ ਉਹਨਾਂ ਦੀ ਬਹੁਤ ਇੱਜ਼ਤ ਤੇ ਸੇਵਾ ਵੀ ਕਰਨੀ ਚਾਹੀਦੀ ਹੈ ਹallelujah